ਹਾਂਜੀ ਸਰ, ਜਿਹੜੇ ਇੱਕ ਕੁੜੀਆਂ ਤੇ ਇੱਕ ਮੁੰਡੇ ਫੜੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ Spa ਸੈਂਟਰ ਚੱਲਦੇ ਸੀ, ਉਹਦੀ ਆੜ 'ਚ ਦੀ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ ਔਰ ਜਿਹਦੇ ਨਾਲ ਸਾਡਾ ਖਰਚੇ ਘੱਟ ਹੋਏ ਔਰ ਪੈਸੇ ਵੀ ਬਚਣੇ ਸ਼ੁਰੂ ਹੋਏ।
नमस्कार जी, सबसे पहले मैं सीएम साहब जी का धन्यवाद करना चाहता हूं, जिन्होंने ये इस महंगाई के दौर में 600 यूनिट फ्री वाली बिजली की जो स्कीम चलाई है, इससे हमें बहुत राहत मिली है। इस चीज़ के लिए मैं दोबारा फिर से धन्यवाद करना चाहता हूँ सीएम साहब का।
ਹੁਣ punjab ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ 600 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ। ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਨਾਲ ਆਪਣੇ ਦੂਸਰੇ ਕੰਮ ਵੀ ਨਿਪਟਾ ਰਹੇ ਨੇ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ punjab ਦੇ ਇਤਿਹਾਸ 'ਚ ਸ਼ੁਰੂ ਕੀਤੀ ਇਸ ਨਵੀਂ ਪਰੰਪਰਾ ਦੇ ਨਾਲ ਲੋਕ ਬੇहद ਖੁਸ਼ ਹਨ।
ਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ Spa ਸੈਂਟਰ ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ ਦੋ ਮੁੰਡੇ ਤੇ 9 ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ 'ਤੇ ਨੇ। ਜੇ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
9 ਕੁੜੀਆਂ ਨੇ ਟੋਟਲ, 2 ਮੁੰਡੇ ਨੇ ਜੀ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ।
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ ਉਹਨਾਂ 'ਚ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰ ਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ।
ਮਾਸਟਰ ਮਾਈਂਡ ਕੌਣ ਆ?
ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਾਂ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾ ਰਹੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ। 212 ਨੰਬਰ, ਇੱਕ 214 ਨੰਬਰ ਜੀ। ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ Spa ਸੈਂਟਰ ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ ਦੋ ਮੁੰਡੇ ਤੇ 9 ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਆ, ਉਹਦਾ ਪ੍ਰਿੰਸ ਨਾਮ ਦਾ ਮਾਲਕ ਆ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ। ਸਾਡੇ ਕੋਲ ਰਿਮਾਂਡ ਤੇ ਨੇ ਜੀ, ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
9 ਕੁੜੀਆਂ ਨੇ ਟੋਟਲ, 2 ਮੁੰਡੇ ਨੇ ਜੀ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ, ਉਦੋਂ ਹੀ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ।
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰ ਮਾਈਂਡ ਕੌਣ ਆ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਲ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾ ਰਹੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ। 212 ਨੰਬਰ, ਇੱਕ 214 ਨੰਬਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।